ਬਰਸ਼ ਪੈ ਨੂੰ ਅੱਜ 8 ਤੋਂ 10 ਦਿਨ ਹੋ ਗਏ ਆ ਜਿਹੜੀਆਂ ਨੀਵੀਆਂ ਥਾਵਾਂ ਸੀ ਜਿੱਥੇ ਪਾਣੀ ਭਰ ਗਿਆ ਸੀ ਨਾ ਉੱਥੇ ਪਾਣੀ ਅਜੇ ਤੱਕ ਵੀ ਜਿਹੜਾ ਹੈ ਉਹ ਸੁੱਕਿਆ ਨਹੀਂ ਬਹੁਤ ਸਾਰਾ ਪਾਣੀ ਅਜੇ ਵੀ ਖੜਾ ਹੋਇਆ ਹੈ ਫਸਲ ਤਾਂ ਉਹ ਸਾਰੀ ਖਰਾਬ ਹੋ ਹੀ ਗਈ ਪਰ ਅੱਗੇ ਵੀ ਹੋਰ ਸਮਾਨ ਨਹੀਂ ਬਚਿਆ ਕਿ ਉਸ ਦੇ ਵਿੱਚ ਕੋਈ ਹੋਰ ਵਿਜਾਂਦ ਕੀਤੀ ਜਾ ਸਕੇ ਹੁਣ ਸਮੱਸਿਆ ਕੀ ਆ ਰਹੀ ਹੈ ਕਿ ਜਿਹੜੀਆਂ ਨੀਵੀਆਂ ਥਾਵਾਂ ਤੇ ਪਾਣੀ ਖੜਾ ਸੀ ਉੱਥੇ ਤਾਂ ਫਸਲ ਸਾਰੀ ਖਰਾਬ ਹੋ ਗਈ ਪਾਣੀ ਹਜੇ ਖੜਾ ਹੈ ਪਰ ਜਿਹੜੇ ਥਾਵਾਂ ਜਿਹੜੇ ਇਲਾਕੇ ਉੱਚੇ ਸੀਗੇ ਕੁਝ ਉੱਥੇ ਕੀ ਹੋਇਆ ਵੀ ਉੱਥੇ ਝੋਨਾ ਤਾਂ ਬਚ ਗਿਆ ਕਿਉਂਕਿ ਪਾਣੀ ਹਿਸਾਬ ਦਾ ਹੀ ਸੀਗਾ ਪਰ ਹੁਣ ਉਸ ਝੋਨੇ ਨੂੰ ਪਾਣੀ ਦੀ ਲੋੜ ਹੈ ਤੇ ਉਦੋਂ ਦੀਆਂ ਮੋਟਰਾਂ ਖਰਾਬ ਹੋਈਆਂ ਖੂਹਾਂ ਵਿੱਚ ਪਾਣੀ ਪੈ ਗਿਆ ਮਿੱਟੀ ਪੈ ਗਈ ਹਲ ਪੈ ਗਈ ਉੱਪਰ ਕੁਝ ਮੋਟਰਾਂ ਘਰਾਂ 'ਚ ਕੋਲ ਕੇ ਰੱਖੀਆਂ ਹੋਈਆਂ ਸਕਾਉਣ ਦੇ ਲਈ ਕੁਝ ਮਿਸਤਰੀਆਂ ਕੋਲ ਪਈਆਂ ਹੋਈਆਂ ਨੇ ਤੇ ਖੂਹ ਵੀ ਜਿਹੜੇ ਹੈਗੇ ਆ ਉਹ ਲਗਭਗ ਖਤਮ ਵਰਗੇ ਹੀ ਆ ਸਾਰੇ ਕਦੋਂ ਉਹ ਦੁਆਰਾ ਸਰਕਲ ਚੱਲੇਗਾ ਤੇ ਜਿਹੜੇ ਝੋਨੇ ਬਚੇ ਹੋਏ ਨੇ ਉਹਨਾਂ ਨੂੰ ਪਾਣੀ ਮਿਲੇਗਾ ਸੋ ਕੁਦਰਤ ਹੈ ਇਸ ਤਰ੍ਹਾਂ ਆਪਣੇ ਰੰਗ ਇਹ ਦਿਖਾਉਂਦੇ ਰਹਿੰਦੀ ਆ ਤੇ ਬੰਦੇ ਨੂੰ ਕਦੇ ਵੀ ਹੰਕਾਰ ਵਿੱਚ ਨਹੀਂ ਆਉਣਾ ਚਾਹੀਦਾ ਮੈਂ ਇਹ ਕਰ ਸਕਦਾ ਮੈਂ ਉਹ ਕਰ ਸਕਦਾ ਜਾਂ ਸਾਡੇ ਨਾਲ ਸੰਬੰਧਤ ਚੀਜ਼ਾਂ ਜਿਹੜੀਆਂ ਨੇ ਉਹ ਸਾਰੀਆਂ ਹੀ ਚੰਗੀਆਂ ਹਨ ਤੇ ਚੰਗਾ ਹੀ ਬੀਤੂਗਾ ਨਹੀਂ ਇਹ ਵਹਿਮ ਹੁੰਦਾ ਬੰਦੇ ਦਾ ਇੱਥੇ ਪਹਿਲਾਂ ਵੀ ਗੱਲ ਕੀਤੀ ਸੀ ਕਿਹਨੇ ਜੀਆਂ ਫਸਲਾਂ ਨਹੀਂ ਜਿਹੜਾ ਪਸ਼ੂਆਂ ਲਈ ਚਾਰਾ ਤੂੜੀ ਜਿਹੜੀ ਹੈ ਉਹ ਵੀ ਸਾਰੀ ਖਰਾਬ ਹੋ ਗਈ ਬਹੁਤ ਨੁਕਸਾਨ ਹੋਇਆ ਹੈ ਪਾਣੀ ਖਰੇ ਸੇਮ ਦੇ ਇਲਾਕੇ ਆ ਗਏ ਨੇ ਪਾਣੀ ਉੱਚੇ ਹੋ ਗਿਆ ਕੀ ਕਰਨ ਹਨ ਕਿ ਉਹ ਇੱਕ ਦਿਨ ਦਾ 4-5 ਘੰਟਿਆਂ ਦੀ ਬਰਸਾਤ ਨੇ ਜਿਹੜਾ ਹੈ ਪਾਣੀ ਅਜੇ ਤੱਕ ਉਹ ਥੱਲੇ ਜਾਂਦਾ ਨਾਮ ਹੀ ਨਹੀਂ ਲੈ ਰਿਹਾ ਪਹਿਲਾਂ ਕਦੀ ਵੀ ਇਦਾਂ ਨਹੀਂ ਹੋਇਆ ਕਿ ਇੰਨੀ ਕ ਵਾਰਸ਼ ਦੇ ਨਾਲ ਪਾਣੀ ਐ ਖੜ ਜਾਵੇ ਔਰ ਦੂਸਰਾ ਇਹ ਕਿ ਜੇ ਖੜਿਆ ਹੈ ਪਾਣੀ ਤੇ ਉਹ ਥੱਲੇ ਨਾ ਜਾਵੇ ਧਰਤੀ ਉਸ ਨੂੰ ਸਮਾ ਲੈ ਲੇਗੀ ਆਪਣੇ ਵਿੱਚ ਹੁਣ ਲੋਕ ਜਿਹੜੇ ਹਨ ਕੋਸ਼ਿਸ਼ਾਂ ਕਰ ਰਹੇ ਹਨ ਕਿ ਆਹ ਹੁਣ ਦੇਖੋ ਖਰਾਬ ਹੀ ਹੈ ਚੋਨਾ ਸਾਰਾ ਖਤਮ ਵਰਗਾ ਹੈ ਪਰ ਫਿਰ ਵੀ ਕਿਸਾਨ ਦਾ ਮਨ ਨਹੀਂ ਖੜਦਾ ਉਹ ਉਹਦੇ ਵਿੱਚ ਹੋਰ ਵੀ ਮਿਹਨਤ ਤੇ ਪੈਸਾ ਲਾ ਰਿਹਾ ਹੈ ਕਿ ਸ਼ਾਇਦ ਕੁਝ ਜਿਹੜਾ ਹੈ ਹੱਥ ਪੱਲੇ ਪੈ ਜਾਵੇ ਪਰ ਔਖਾ ਲੱਗਦਾ ਹੈ ਬਹੁਤ ਹੀ ਜ਼ਿਆਦਾ ਔਖਾ ਕੰਮ ਇਹ ਹੈ ਕਿ ਬਚੇ ਹੋਏ ਝੋਨੇ ਨੂੰ ਪਾਣੀ ਦੀ ਲੋੜ ਹੈ ਟੁੱਪ ਪੈ ਰਹੀ ਹੈ ਬਰਸਾਤ ਉਦੋਂ ਬਾਅਦ ਦੁਬਾਰਾ ਆਈ ਨਹੀਂ ਇਹ ਤੱਕ ਹੀ ਹੈ ਸਾਰੇ ਪਾਸੇ ਪਾਈ ਇਹ ਕਿਸਾਨ ਇਸ ਨੂੰ ਸਹਿ ਲਿੰਦਾ ਬਸ ਇੰਨਾ ਕਹਿ ਕੇ ਚਲੋ ਕੋਈ ਨਹੀਂ ਕੋਈ ਗੱਲ ਨਹੀਂ ਅਗਲੀ ਵਾਰ ਸਹੀ ਪਰ ਸੱਚਮੁੱਚ ਇਹ ਬਹੁਤ ਵੱਡਾ ਨੁਕਸਾਨ ਹੋਇਆ ਹੈ ਪਿੰਡਾਂ ਦੇ ਵਿੱਚ ਪਿੰਡਾਂ ਦੀ ਬਹੁਤ ਸਾਰੀ ਫਸਲ ਜਿਹੜੀ ਹੈ ਉਹ ਖਰਾਬ ਹੋ ਗਈ ਤਬਾਹ ਹੋ ਗਈ ਉਹ ਇਹ ਬਹੁਤ ਜ਼ਿਆਦਾ ਨੁਕਸਾਨ ਜਿਹੜੇ ਟੋਨਿਆਂ 'ਚ ਪਾਣੀ ਖੜਿਆ ਸੀ ਉਹ ਤਾਂ ਖਤਮ ਹੋ ਗਏ ਤੇ ਜਿਹੜੇ ਬਚੇ ਹੋਏ ਨੇ ਉਹ ਹੁਣ ਪਾਣੀ ਦੀ ਕਮੀ ਕਰਕੇ ਜਿਹੜੇ ਹਨ ਉਹ ਖਰਾਬ ਹੋ ਰਹੇ ਹਨ ਉਹਨਾਂ ਨੂੰ ਲੋੜ ਪਾਣੀ ਦੀ ਜਦ ਕਿ ਖੂਹ ਖਰਾਬ ਹੋ ਗਏ ਸਾਰੇ ਉਹਨਾਂ ਚ ਪਾਲ ਪੈ ਗਈ ਮੋਟਰਾਂ ਮਿੱਟੀ ਚ ਨੱਪੀਆਂ ਗਈਆਂ ਕੁਝ ਖੂਹਾਂ ਜਿੱਥੇ ਅੱਜ ਤੱਕ ਵੀ ਪਾਣੀ ਖੜਾ ਹੋਇਆ ਜੇ ਉਹਨਾਂ ਨੂੰ ਕੱਢ ਦਿਆਂ ਵਿਚੋਂ ਤੋਂ ਉਹਨਾਂ ਥੱਲੇ ਹੋਰ ਤਾਂ ਚੜਾਉਂਦਾ ਹੈ ਔਖਾ ਕੰਮ ਹੀ ਬਣਿਆ ਹੋਇਆ ਹੈ ਕਿਸਾਨਾਂ ਦੇ ਲਈ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਉਹ ਆਪਣੇ ਸਿਰਫ ਗੱਲਾਂ ਹੀ ਨਾ ਕਰੇ ਜਿਹੜਾ ਸਰਕਾਰੀ ਪ੍ਰਸ਼ਾਸਨ ਅਮਲਾ ਜਿਹੜਾ ਹੈ ਉਹਨਾਂ ਨੂੰ ਪਿੰਡਾਂ ਵਿੱਚ ਭੇਜ ਕੇ ਤੇ ਉਹ ਸਹੀ ਗਰਦੌਰੀਆਂ ਹੋਣੀਆਂ ਚਾਹੀਦੀਆਂ ਕਿ ਲੋੜਵੰਦ ਕਿਸਾਨਾਂ ਤੱਕ ਉਹ ਪੈਸਾ ਪੁੱਜੇ ਕਿ ਜਿਹੜੀ ਉਹਨਾਂ ਦੀ ਲੱਗੀ ਹੋਈ ਮਿਹਨਤ ਹੈ ਉਹ ਤਾਂ ਕੀ ਦੇਣੀ ਕਿਸੇ ਨੇ ਚਲੋ ਜਿਹੜਾ ਖਰਚਾ ਹੋਇਆ ਉੱਪਰ ਉਹ ਹੀ ਉਹਨਾਂ ਨੂੰ ਕੁਝ ਜਿੰਨਾ ਵੀ ਉਹਦੇ ਚ 50% 60% ਜਿੰਨਾ ਵੀ ਮਿਲ ਸਕੇ ਸਾਰੇ ਦਾ ਸਾਰਾ ਤਾਂ ਬਹੁਤ ਔਖਾ ਅਜੇ ਤੱਕ ਤਾਂ ਮਿਲਿਆ ਨਹੀਂ ਉਹ ਤੇ ਹਾਲਾਤ ਆਨੇਕ ਦਸਤ ਤੋਂ ਉੱਪਰ ਦਿਨ ਹੋ ਗਏ ਤੇ ਪਾਣੀ ਇਦਾਂ ਹਜੇ ਖੜਾ ਹੋਇਆ ਹੈ ਪੈਰੀਆਂ ਦੇ ਵਿੱਚ ਧੰਨਵਾਦ ਸ਼ੇਅਰ ਕਰਿਓ ਤਾਂ ਜੋ ਯਾਰੇ ਪਾਸੋਂ ਮਾਰਾਂ ਸਾਰੇ ਕਿਸਾਨ ਜਿਹੜਾ ਹੈ ਉਡੀ ਕੋਈ ਮਦਦ ਹੋ ਸਕੇ ਕਿਸੇ ਵੀ ਤਰ੍ਹਾਂ ਦੀ ਲਈ ਧੰਨਵਾਦ ਜੀ